Jalandhar ਦੇ ਵਿੱਚ ਕੁਝ ਮਿੰਟ ਪਹਿਲੇ ਤੂਫਾਨ ਹਨੇਰੀ ਆਂਦੀ ਹੈ ਤੇ ਉਸ ਤੋਂ ਬਾਅਦ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਤੇ ਪਿਆ, ਤੇ ਉੱਥੇ ਹੀ ਅੱਜ ਕਈ ਜੋ ਹੈ ਨੁਕਸਾਨ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ, ਅਸੀਂ ਇਸ ਟਾਈਮ ਖੜੇ ਹਾਂ ਨਾਮਦੇਵ ਚੌਂਕ ZUDIO ਸ਼ੋਰੂਮ ਹੈ, ਜਿੱਥੇ ਤੇ ਉੱਥੇ ਜੋ ਪੌੜੀ ਲੱਗੀ ਹੋਈ ਸੀ ਲੋਹੇ ਦੀ, ਜਿਸ ਦੇ ਵਿੱਚ ਉੱਥੇ ZUDIO ਦੇ ਵਿੱਚ ਜਿਹੜਾ ਉਹ ਜੋ ਕੰਮ ਹੋ ਰਿਹਾ ਸੀ, ਉਸ ਦੇ ਵਿੱਚ ਲੋਕ ਕਿਹੜੇ ਸ਼ੋਪਿੰਗ ਕਰਨ ਲਈ ਇੱਥੇ ਪਹੁੰਚੇ ਸੀ ਤੇ ਉਹਨਾਂ ਦੇ ਵਾਹੀਕਲਾਂ ਦਾ ਕਿਹੜਾ ਮਾਲੀ ਨੁਕਸਾਨ ਤੁਸੀਂ ਦੇਖ ਰਹੇ ਹੋ ਹੋ ਚੁੱਕਾ ਹੈ। ਤੂਫਾਨ ਦੇ ਕਾਰਨ ਜਿਹੜੀ ਹੈ ਇਹ ਜੋ ਰਿਪੇਅਰਿੰਗ ਹੋ ਰਹੀ ਸੀ ਲੋਹੇ ਦੇ ਪਾਈਪਾਂ ਦੇ ਸਮਾਨ ਦੇ ਨਾਲ, ਉੱਥੇ ਇਹ ਨੁਕਸਾਨ ਕਿਹੜਾ ਹੋ ਚੁੱਕਾ। ਤੁਸੀਂ ਦੇਖ ਰਹੇ ਹੋ ਇਹ ਗੱਡੀਆਂ ਇਹ ਕਿਹੜੀਆਂ ਉਹਨਾਂ ਦੇ ਜੋ ਸਮਾਨ ਆ, ਉਹਨਾਂ ਦੇ ਉੱਤੇ ਕਿਹੜੀਆਂ ਗੱਡੀਆਂ ਡਿੱਗ ਚੁੱਕੀਆਂ ਤੇ ਉੱਥੇ ਹੀ ਕਿਹੜਾ ਕਿੰਨੇ ਮੋਟਰਸਾਈਕਲ, ਐਕਟਿਵਾ, ਹੋਰ ਵੀ ਕਿਹੜੇ ਫੋਰ ਵੀਲਰ ਵਾਹੀਕਲ ਹੈਗੇ ਆ, ਕਿਹੜਾ ਉਹਨਾਂ ਦਾ ਨੁਕਸਾਨ ਹੋ ਚੁੱਕਾ। ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਕਿਹੜਾ ਲੋਕਾਂ ਦਾ ਹੋ ਚੁੱਕਾ। ਉਹਨਾਂ ਦਾ ਲੋਕਾਂ ਦਾ ਕਹਿਣਾ ਅਸੀਂ ਪਾਰਕਿੰਗ ਜ਼ਰੂਰ ਲੋਕਾਂ ਇਹਨਾਂ ਕੋਲੋਂ ਰਸੀਦਾਂ ਪਾਰਕਿੰਗ ਦੀਆਂ ਲਿੱਤੀ ਹੈਗੀ ਹੈ,
ਭਾਈ, ਮੈਂ ਗੱਡੀ ਵਿੱਚ ਬੈਠਾ, ਮੇਰੇ ਗੱਡੀ ਦੇ ਕੋਲ ਲੰਘ ਕੇ ਗਿਆ ਪਾਈਪ।
ਪਾਰਕਿੰਗਾਂ ਲਿੱਤੀਆਂ ਹੋਈਆਂ ਇਹਨਾਂ ਨੇ, ਕਿਹੜਾ ਨੁਕਸਾਨ ਪਾਰਕਿੰਗ ਦੀਆਂ ਰਸੀਦਾਂ ਵੀ ਤੁਹਾਡੇ ਕੋਲ ਹੈਗੀਆਂ, ਇਹ ਜਿਸ ਦੇ ਵਿੱਚ ਕਿਹੜੇ ਹੁਣ ਮੌਕੇ ਤੋਂ ਪਾਰਕਿੰਗ ਦੇ ਲੋਕ ਆ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤੇ ਕਿਦੋਂ ਇਸ ਬਾਰੇ ਉਹਨਾਂ ਦਾ ਕਹਿਣਾ ਇਹ ਪੁਲਿਸ ਨੂੰ ਵੀ ਇਸ ਬਾਰੇ ਇਤਲਾਹ ਦਿੱਤੀ ਗਈ, ਪੁਲਿਸ ਵੀ ਮੌਕੇ ਤੇ ਨਹੀਂ ਆਈ ਹੈਗੀ। ਸਾਡੇ ਨਾਲ ਲੋਕ ਆਪਾਂ ਗੱਲਬਾਤ ਕਰਦੇ ਹੈਗੇ ਆ, ਕੀ ਮਾਮਲਾ ਇਸ ਦੇ ਬਾਰੇ ਉਹਨਾਂ ਨੂੰ ਜਾਣਦੇ ਆ। ਕਿੰਨੇ ਵਜੇ ਦੇ ਕਰੀਬ ਬਾਈ ਜੀ ਕੀ ਗੱਲ ਕੀ ਹੋਈ ਹੈ ਜੀ?
ਇਹ ਗੱਡੀ ਦੀ ਪਾਰਕਿੰਗ ਸਰ, ਮੈਨੂੰ 40 ਰੁਪਏ ਲਿੱਤੇ ਮੇਰੇ ਤੋਂ।
ਅੱਛਾ
ਗੱਡੀ ਖੜੀ ਕਰੀ ਮੈਂ, ਗੱਡੀ ਇੱਥੋਂ ਮੈਂ ਅੰਦਰੋਂ ਮੈਂ ਸਮਾਨ ਖਰੀਦ ਕੇ ਬਾਹਰ ਆਇਆ, ਬੰਦ ਕਰਕੇ ਗੱਡੀ 'ਚ ਬੈਠਿਆ ਤੇ ਆਹ ਸ਼ਟਰਿੰਗ ਉੱਪਰੋਂ ਗਿਰੀ ਹੈ ਪੰਜ ਮੰਜ਼ਿਲ ਤੋਂ, ਮੇਰੇ ਕੋਲ ਤੋਂ ਨਿਕਲ ਗਈ, ਮੇਰੇ ਮੋਢੇ ਦੇ ਪੈਰ ਤੋਂ ਕੋਲ ਤੋਂ ਨਿਕਲ ਗਈ।
ਜੀ। ਅੱਛਾ ਜੀ,
ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਗੱਡੀ ਪੈਪ ਵਿੱਚ ਵੜੀ ਹੋਈ ਹੈ।
ਹਾਂ, ਅੱਛਾ
ਮਰਨ ਤੋਂ ਬਚਿਆ, ਮਰਨ ਤੋਂ ਬਚਿਆ।
ਜੀ।
ਕੋਈ ਸੁਣਵਾਈ ਨਹੀਂ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਝ ਨਹੀਂ ਆਇਆ ਹਜੇ ਤੱਕ।
ਇਹ ਪਾਰਕਿੰਗ 'ਚ ਲਗਾਈ ਗਈ ਸੀ
ਪਾਰਕਿੰਗ ਦੀ ਰਸੀਦ ਮੇਰੇ ਕੋਲ ਹੈ, ਮੈਂ ਦਿਖਾ ਰਿਹਾ ਤੁਹਾਨੂੰ।
ਜੀ। ਇਹ ਮੌਕੇ ਤੇ ਪਾਰਕਿੰਗ ਵਾਲਿਆਂ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਪਾਰਕਿੰਗ ਵਾਲੇ ਕਹਿੰਦੇ ਵੀ ਮਾਲਕ ਆਉਣਗੇ।
ਅੱਛਾ ਜੀ, ਹੁਣ ਦੱਸਿਆ ਗਿਆ ਕਹਿੰਦੇ ਨੇ ਪਾਰਕਿੰਗ ਵਾਲੇ ਮੌਕੇ ਤੋਂ ਭੱਜ ਗਏ
ਪਾਰਕਿੰਗ ਵਾਲਾ ਮੌਕੇ ਤੋਂ ਚਲੇ ਗਿਆ ਰਸੀਦ।
ਜੀ। ਤੁਸੀਂ ਦੇਖੋ, ਮੌਕੇ ਤੋਂ ਪਾਰਕਿੰਗ ਵਾਲਾ ਮੌਕੇ ਤੋਂ ਫਰਾਰ ਹੋ ਜਾਂਦਾ। ਪਹਿਲੇ ਉਹਨਾਂ ਨੂੰ ਵਿਸ਼ਵਾਸਨ ਦਿੱਤਾ ਜਾਂਦਾ ਤੁਹਾਡੇ ਮਾਲਕ ਆ ਰਹੇ, ਆਪਾਂ ਮਾਲਕ ਦੇ ਨਾਲ ਤੁਹਾਡੀ ਗੱਲਬਾਤ ਕਰਦੇ ਹਾਂ। ਕਿਹੜੇ ਪ੍ਰਾਈਵੇਟ ਠੇਕੇਦਾਰ ਆ ਪਾਰਕਿੰਗ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਦੇਖੋ ਉਹਨਾਂ ਦੀ ਰਸੀਦ ਆ, ਲਿਖਿਆ ਗਿਆ 3 ਜੋ ਹੈ ਤੁਸੀਂ ਦੇਖ ਰਹੇ ਹੋ, 3 ਘੰਟਿਆਂ ਲਈ 20 ਰੁਪਏ, 6 ਘੰਟਿਆਂ ਲਈ 30 ਰੁਪਏ ਤੇ 12 ਘੰਟਿਆਂ ਲਈ 50 ਰੁਪਏ। ਹਰ ਬਾਈਕ ਕਾਰ ਦਾ ਜਿਹੜਾ ਰੇਟ ਹੈ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਇਹਨਾਂ ਕੋਲ ਪਰਚੀਆਂ ਵੀ ਹੈਗੀਆਂ, ਜਿਸ ਦੇ ਕਾਰਨ ਹੁਣ ਮੌਕੇ ਤੋਂ ਪਾਰਕਿੰਗ ਜਿਹੜਾ ਪਾਰਕਿੰਗ ਦੇ ਮਾਲਕ ਆ ਹਾਲੇ ਤੱਕ ਮੌਕੇ ਤੇ ਨਹੀਂ ਪਹੁੰਚੇ। ਤੇ ਤੁਹਾਨੂੰ ਦੱਸ ਦਈਏ ਘੱਟੋ ਘੱਟ 5 ਤੋਂ 7 ਗੱਡੀਆਂ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ। ਇਹ ਜਦੋਂ ਇਸ ਬਾਰੇ ਵੀ ਪਾਰਕਿੰਗ ਵਾਲੇ ਨਾਲ ਗੱਲਬਾਤ ਕੀਤੀ ਹੈ ਕੋਈ
ਪਾਰਕਿੰਗ ਵਾਲਾ ਦੱਸਦਾ, ਕਹਿੰਦਾ ਵੀ ZUDIO ਦਾ ਮਾਲਕ ਆਏਗਾ, ਮਾਲਕ ਆਏਗਾ, ਪਾਰਕਿੰਗ ਦਾ ਮਾਲਕ ਆਏਗਾ, ਉਹ ਕੋਈ ਨਹੀਂ ਆਇਆ।
ਅੱਛਾ, ਕਿਤੇ ਜ਼ੂਡੀਓ ਦੇ ਕੋਈ ਮੈਨੇਜਰ ਦੇ ਨਾਲ ਜਾਂ ਮਾਲਕ ਦੇ ਨਾਲ ਗੱਲ?
ਕੋਈ ਵੀ ਨਹੀਂ ਆਇਆ ਜੀ।
ਅੱਛਾ ਜੀ।
2 ਘੰਟੇ ਹੋ ਗਏ ਸਾਨੂੰ ਖੜ੍ਹਿਆਂ ਨੂੰ, ਜਿੱਥੇ ਸਮਾਨ ਚੱਲਿਆ ਉਦੋਂ ਖੜ੍ਹੇ ਆ।
ਇਹ ਗੱਡੀ 'ਤੇ ਤੁਸੀਂ ਬੈਠੇ ਹੋਏ ਸੀ?
ਗੱਡੀ ਮੈਂ ਸੈਲਫ ਮਾਰ ਕੇ ਬਾਹਰ ਕੱਢਣ ਲੱਗਿਆ ਸੀ ਗੱਡੀ।
ਅੱਛਾ।
ਗੱਡੀ ਬੈਕ ਕਰੀ ਜਾਂਦੀ ਦੂਸਰੀ ਗੱਡੀ ਪਹਿਲਾਂ ਪਹਿਲਾਂ ਇੱਥੇ ਪਾਰਕਿੰਗ ਅੰਦਰ ਲਾਈ ਹੋਈ ਸੀ ਯਾਰ।
ਹਾਂ। ਅੱਛਾ, ਇਹ ਉਹ ਮੈਨੂੰ ਇੱਕ ਗੱਲ ਦੱਸੋ ਅੰਕਲ ਜੀ, ਉਹਨਾਂ ਨੇ ਕਿਹਾ ਸੀ ਪਾਰਕਿੰਗ ਇੱਥੇ ਲਗਾਓ?
ਹਾਂ, ਪਾਰਕਿੰਗ ਉਹਨਾਂ ਨੇ ਲਾਈ ਹੈ, ਪੈਸੇ ਲਏ ਆ।
ਪੈਸੇ ਲਿੱਤੇ ਹੋਏ ਭਾਜੀ, ਉਹਨਾਂ ਨੇ ਪੈਸੇ ਲਿੱਤੇ।
ਪਾਰਕਿੰਗ ਵਾਲੇ ਨੇ ਸਲਿੱਪ ਕੱਟ ਕੇ ਦਿੱਤੀ ਹੋਈ ਹੈ, ਪੈਸੇ ਲੈ ਕੇ
ਸਲਿੱਪ ਦਿੱਤੀ ਹੈ, ਸਾਡੇ ਕੋਲ ਸਲਿੱਪਾਂ ਹੈਗੀਆਂ ਸਾਰਿਆਂ ਨੂੰ।
ਜੀ, ਤੁਸੀਂ ਦੇਖੋ, ਹੋਰ ਵੀ ਲੋਕ ਆ ਜਿਨ੍ਹਾਂ ਦਾ ਇੱਥੇ ਵਾਹੀਕਲ, ਬਾਈਕ, ਗੱਡੀਆਂ ਖੜੀਆਂ।
ਅੱਗੇ ਕਰਵਾਈ।
ਹਾਲੇ ਤੱਕ ਇਸ ਸ਼ੋਰੂਮ ਦੇ ਮਾਲਕ ਜਾਂ ਮੈਨੇਜਰ ਕੋਈ ਵੀ ਨਹੀਂ ਇੱਥੇ ਮੌਕੇ ਤੇ ਪਹੁੰਚਿਆ। ਜਿਹੜੇ ਜੋ ਪਾਰਕਿੰਗ ਦੇ ਵਰਕਰ ਹੈ, ਉਹ ਉੱਥੋਂ ਦੀ ਮੌਕੇ ਤੋਂ ਫਰਾਰ ਹੋ ਚੁੱਕੇ ਨੇ ਤੇ ਉਹਨਾਂ ਕੋਲ ਸਾਰਿਆਂ ਕੋਲ ਪਾਰਕਿੰਗ ਦੀਆਂ ਪਰਚੀਆਂ ਵੀ।
ਪੁਲਿਸ ਤੱਕ ਵੀ ਨਹੀਂ ਆਈ ਹਲੇ।
ਹਾਂਜੀ ਬਾਈ ਜੀ, ਤੁਹਾਡੇ
ਇੱਕ ਮੇਰਾ ਕੋਈ ਵਹੀਕਲ ਨਹੀਂ, ਬਟ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ। ਬੇਨਤੀ ਮੇਰੀ ਇਹ ਹੈ ਕਿ ਜਦੋਂ ਵੀ ਕੋਈ ਇਦਾਂ ਦਾ ਹਾਦਸਾ ਵਧੇ, ਤੁਸੀਂ ਦੇਖੋ ਕੰਪਨੀ ਦਾ ਚੌਕ ਦੇ ਇੱਕ ਫਲੈਗ ਡਿੱਗ ਗਿਆ ਵਾ, ਲੋਕਾਂ ਨੇ ਉਸ ਬੰਦੇ ਨੂੰ ਚੱਕਣ ਦੀ ਬਜਾਏ ਉਹਦੀ ਵੀਡੀਓ ਬਣਾ ਲੱਗ ਪਏ। ਬੇਨਤੀ ਹੱਥ ਜੋੜ ਕੇ ਕਿ ਵੀਡੀਓ ਬਾਅਦ ਚ ਬਣਾ ਲਿਆ ਕਰੋ, ਪਹਿਲੇ ਜੇ ਕੋਈ ਇੰਜਰ ਹੋਇਆ ਵਾ ਉਹਨਾਂ ਨੂੰ ਅਸੀਂ ਹਸਪੀਟਲ ਜਾਂ ਉਹਨਾਂ ਨੂੰ ਆਪਾਂ ਫਸਟ ਏਡ ਪਹਿਲੇ ਦਵਾਈਏ। ਪਲੀਜ਼ ਬੇਨਤੀ ਆ।
ਆਈ ਜੇ ਮੈਂ ਮਰ ਜਾਂਦਾ ਤੇ ਮੇਰੀ ਗੱਡੀ ਬਿਲਕੁਲ ਬਿਲਕੁਲ ਗੱਡੀ ਵਿੱਚ ਨਿਕਲਣਾ ਪਿਆ।
ਮੈਂ ਵੀ ਇਹੀ ਗੱਲ ਕਹਿ ਰਿਹਾ ਵੀਰ ਜੀ, ਇਹੀ ਗੱਲ ਹੀ ਤਾਂ ਕਹਿ ਰਿਹਾ।
ਬਾਈ ਜੀ, ਇਸ ਬਾਰੇ ਹੁਣ ਮੈਂ ਹੁਣੇ ਤੁਹਾਡੇ ਸ਼ੋਰੂਮ ਦੇ ਮਾਲਕ ਨਾਲ ਕੋਈ ਗੱਲਬਾਤ ਹੋਈ ਹੈ? ਸ਼ੋਰੂਮ ਦਾ ਕੋਈ ਮਾਲਕ ਆਇਆ ਮੌਕੇ ਤੋਂ?
ਨਹੀਂ ਆਇਆ ਕੋਈ ਮਾਲਕ।
ਤੁਸੀਂ ਦੇਖੋ ਤਸਵੀਰਾਂ, ਇੱਕ ਵਾਰ ਮੈਂ ਫਿਰ ਕੈਮਰਾਮੈਨ ਨੂੰ ਕਹਾਂਗਾ ਦਿਖਾ ਦੇ। ਹਾਲੇ ਵੀ ਕਿਹੜਾ ਬੈਰੀਕੇਡ ਲੱਗੇ ਹੋਏ ਨੇ, ਕੋਈ ਵੀ ਹਾਲੇ ਇਸ
ਹਾਂ, ਉਹ ਦੇਖੋ ਤਾਂ
ਆਓ ਵੀ ਹਿਲਦਾ ਆਈ
ਸ਼ੋਰੂਮ ਦਾ ਕੋਈ ਵੀ
ਸਾਡੀ ਗੱਡੀ
ਸਾਈਡ ਤੇ ਹੋ ਜਾਓ।
ਵਾਹੀਕਲ ਕੋਈ ਵੀ ਨਹੀਂ ਇੱਥੇ ਪਹੁੰਚਿਆ ਹੈਗਾ।
ਹਿਲਦਾ ਆ ਜਾ ਤੂੰ।
ਹਾਲੇ ਕੋਈ ਨਾ ਮੈਨੇਜਰ ਹੈ ਤੇ ਨਾ ਇੱਥੇ ਕੋਈ ਜੋ ਹੈ ਮਾਲਕ ਪਹੁੰਚਿਆ ਹੈਗਾ। ਪਾਰਕਿੰਗ ਤੁਹਾਨੂੰ ਦੱਸਦੀ ਹੈ, ਉਸ ਜਗ੍ਹਾ ਤੇ ਜਿਹੜਾ ਪਾਰਕਿੰਗ ਦਾ ਉਹ ਪਾਰਕਿੰਗ ਵਾਲੇ ਵੀ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਲੋਕਾਂ ਕੋਲ ਪਾਰਕਿੰਗ ਦੀਆਂ ਪਰਚੀਆਂ ਵੀ ਹੈ, ਪਹਿਲੇ ਉਹਨਾਂ ਨੂੰ ਭਰੋਸਾ ਜਤਾਇਆ ਜਾਂਦਾ ਅਸੀਂ ਤਾਂ ਸਾਡੇ ਮਾਲਕ ਆ ਰਹੇ ਨੇ। ਮਾਲਕਾਂ ਤੋਂ ਬਾਅਦ ਜਿਹੜਾ ਮਾਲਕਾਂ ਤੋਂ ਬਾਅਦ ਇਹ ਜੋ ਨੁਕਸਾਨ ਆਣਗੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ ਤੇ ਹੌਲੀ ਹੌਲੀ ਇੱਕ ਨਹੀਂ ਤੇ ਦੋ ਨਹੀਂ, ਸਾਰੇ ਇੱਥੋਂ ਦੀ ਮੌਕੇ ਤੋਂ ਭੱਜ ਜਾਂਦੇ ਨੇ।
ਸ਼ਟਰਿੰਗ ਹਿਲਦੀ ਪਈ ਆ ਜਾ ਵੀ, ਸ਼ਟਰਿੰਗ ਹਿਲਦੀ ਪਈ।
ਨਾ ਹਾਲੇ ਤੱਕ ਮੌਕੇ ਤੇ ਪੁਲਿਸ ਪਹੁੰਚੀ ਹੈ, ਨਾ ਇਸ ਸ਼ੋਰੂਮ ਦਾ ਮਾਲਕ, ਨਾ ਮੈਨੇਜਰ, ਨਾ ਇੱਥੇ ਜੀਐਮ ਪਹੁੰਚਿਆ ਹੈਗਾ। ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਮਾਲੀ ਨੁਕਸਾਨ ਕਿਹੜਾ ਜਲੰਧਰ ਦੇ ਵਿੱਚ ਵੱਡਾ ਹੋ ਚੁੱਕਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਕੀ ਹੋਇਆ ਕੀ ਹੈ?
ਇੱਥੇ ਇਹਨਾਂ ਦਾ ਪਾਰਕਿੰਗ ਕਰਵਾਈ ਸੀ, ਉਹਨੂੰ ਕਿਹਾ ਵੀ, ਕਹਿੰਦਾ ਨਹੀਂ ਉਧਰਲੇ ਪਾਸੇ ਲਗਾ ਦਿਓ, ਇੱਧਰ ਲਗਵਾਤੀ ਗੱਡੀ ਤੇ ਤੂਫਾਨ ਆਇਆ, ਉਹ ਪਾਰਕਿੰਗ ਦੀ ਸ਼ਟਰਿੰਗ ਜੀ ਸਾਰੀ ਥੱਲੇ ਗਿਰ ਗਈ ਹੈ।
ਹਾਂ ਹਾਂ। ਅੱਛਾ।
ਤੇ ਹੁਣ ਨਾ ਕੋਈ ਸੁਣਵਾਈ ਹੋ ਰਹੀ ਨਾ ਕੁਛ। ਵਾਰ ਵਾਰ ਉਹਨਾਂ ਨੂੰ ਕਹਿ ਰਿਹਾ, ਉਹ ਫੋਨ ਕਰੀ ਜਾ ਰਹੇ ਨੇ, ਕਿਹਨੂੰ ਫੋਨ ਕਰਦੇ ਕੋਈ ਨਹੀਂ ਪਤਾ, ਪਰ ਸੁਣਵਾਈ ਨਹੀਂ।
ਅੱਛਾ, ਕਿਹੜੀ ਜਗ੍ਹਾ ਹੈਗੀ ਹੈ?
ਇਹ ਨਾਮਦੇਵ ਚੌਂਕ ਹੈ ਜੀ, ਜ਼ੂਡੀਓ ਸਟੂਡੀਓ ਦੇ ਵਿੱਚ ਜ਼ੂਡੀਓ ਦਾ ਸ਼ੋਰੂਮ ਉਹਨਾਂ ਦਾ ਹੀ ਹੈ।
ਕਿ ਸ਼ੋਰੂਮ ਦਾ? ਅੱਛਾ, ਤੁਹਾਡਾ ਕੀ ਹੈਗਾ?
ਇਹ ਮੇਰੀ ਕਾਰ ਹੈ ਜੀ। ਆ
ਅੱਛਾ, ਕਿੰਨਾ ਨੁਕਸਾਨ ਹੋਇਆ?
ਟੋਟਲ ਡੈਮੇਜ ਹੈ ਜੀ, ਸਾਰੀ ਖਤਮ ਹੈ।
ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਮਾਲੀ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਤਾਂ ਟੋਟਲੀ ਹੋ ਗਿਆ।
ਕਿੰਨਾ ਖਰਚਾ, ਕਿੰਨੀਆਂ ਗੱਡੀਆਂ, ਮੋਟਰਸਾਈਕਲ ਕਿੰਨੇ?
ਇਹ ਚਾਰ ਪੰਜ ਗੱਡੀਆਂ ਟੁੱਟੀਆਂ ਨੇ
ਚਾਰ ਪੰਜ ਗੱਡੀਆਂ ਡੈਮੇਜ ਹੋਈਆਂ।
ਹਾਂ,
ਤੇ 10-15 ਮੋਟਰਸਾਈਕਲ ਨੇ।
ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਨਹੀਂ ਆ ਰਹੀ ਜੀ।
ਅਸੀਂ ਆਏ ਸੀ ਜ਼ੂਡੀਓ ਸ਼ੋਪਿੰਗ ਕਰਨ, ਬੱਚਿਆਂ ਦੇ ਕੱਪੜੇ ਲੈਣ ਆਏ ਸੀਗੇ ਤੇ ਐਕਟਿਵਾ ਪਾਰਕ ਵਿੱਚ ਸੀਗੀ।
ਹਾਂ ਹਾਂ।
ਅਚਾਨਕ ਆ ਮੇਰੇ ਤੂਫਾਨ ਨਾਲ ਸਾਰਾ ਡਿੱਗ ਗਿਆ ਤੇ ਉਹਦੇ ਨਾਲ ਸਾਰੀ ਐਕਟਿਵਾ ਡੈਮੇਜ ਹੋ ਗਈ।
ਸ਼ੋਰੂਮ ਨਾਲ ਗੱਲਬਾਤ ਹੋਈ ਸ਼ੋਰੂਮ ਦੇ? ਮੈਂ ਤੁਹਾਡੀ ਕੀ ਹੈਗੀ ਹੈ?
ਨਹੀਂ, ਇਸ ਰਿਗਾਰਡਿੰਗ ਹਲੇ ਗੱਲ ਨਹੀਂ ਹੋਈ। ਐਕਟਿਵਾ
ਐਕਟਿਵਾ। ਨੁਕਸਾਨ ਕਿੰਨਾ ਹੋ ਗਿਆ?
ਸਾਰੀ ਡੈਮੇਜ ਹੋ ਗਈ ਹੁਣ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਜਾਨੀ ਨੁਕਸਾਨ।
ਨਰਿੰਦਰ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਭਾਜੀ?
ਇਹ ਭਾਈ ਸਾਡੇ ਜੀਜਾ ਜੀ ਆਏ ਸੀ ਰੋਪੜ ਤੋਂ ਤੇ ਗੱਡੀ ਇੱਥੇ ਖੜੀ ਕੀਤੀ ਪਾਰਕਿੰਗ 'ਚ ਇਹਨਾਂ ਨੇ, ਪਾਰਕਿੰਗ ਦੇ ਪੈਸੇ ਵੀ ਲੱਤੇ ਆ ਤੇ ਉੱਪਰ ਸ਼ਟਰਿੰਗ ਦਾ ਕੰਮ ਚੱਲਦਾ ਸੀ ਵੀ ਗੱਡੀ ਇੱਥੇ ਨਾ ਲਾਓ।
ਅੱਛਾ ਜੀ। ਅੱਛਾ,
ਤੇ ਹਨੇਰੀ ਆਈ ਆ, ਸਾਰੀ ਸ਼ਟਰਿੰਗ ਗੱਡੀਆਂ ਦੇ ਉੱਪਰ ਗਿਰ ਗਈ ਆ, ਚਾਰ ਪੰਜ ਗੱਡੀਆਂ ਟੋਟਲ ਲਾਸ ਕਰਤੀਆਂ ਇਹਨਾਂ ਨੇ।
ਇਹਨਾਂ ਨੇ ਦੱਸਿਆ ਸੀ ਇੱਥੇ ਗੱਡੀ ਲਗਾਓ ਜਾਂ ਨਾ?
ਹਾਂਜੀ ਭਾਈ, ਇਹਨਾਂ ਨੇ ਆਪ ਲਵਾਈ ਆ, ਆਪ ਲਵਾਈ ਆ ਇਹਨਾਂ ਨੇ।
ਅੱਛਾ
ਤੇ ਗੱਡੀ ਦੀ ਬਕਾਇਦਾ ਰਸੀਦ ਸਾਡੇ ਕੋਲ ਆ, ਪਰਚੀ ਪਾਰਕਿੰਗ ਦੀ।
ਅੱਛਾ। ਹੁਣ ਪਾਰਕਿੰਗ ਵਾਲੇ ਕਿੱਥੇ ਗਏ?
ਪਾਰਕਿੰਗ ਵਾਲੇ ਕਹਿੰਦੇ ਆ ਆ ਰਹੇ ਆ, ਮਾਲਕ ਆ ਰਹੇ ਆ, ਕੋਈ ਗੱਲ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋ ਰਹੀ ਆ। ਪਰ ਸਾਨੂੰ ਡਰ ਲੱਗਦਾ ਕਿ ਸ਼ਟਰਿੰਗ ਹੋਰ ਕਿਸੇ ਗੱਡੀ ਹੋਰ ਨਾਲ ਲੋਸ ਹੋ।
ਹਾਂ, ਇਹ ਕਿਹੜੀ ਸ਼ੋਰੂਮ ਹੈਗਾ?
ਇਹ ਜੁੱਡੋ ਸ਼ੋਰੂਮ ਆ, ਨਾਮ ਹਾਂਜੀ, ਨਾਮਦੇਵ ਚੌਂਕ ਦੇ ਬਿਲਕੁਲ ਵਿੱਚ ਆ।
ਇਹ ਜੋਟੋ ਸ਼ੋਰੂਮ ਚ ਹੈ। ਠੀਕ ਹੈ ਸਰ।
ਹਾਂਜੀ, ਤਾਂ ਸਰ ਗੱਡੀ ਦਾ ਕਾਫੀ ਹੋ ਗਿਆ, ਕਿਉਂ ਟੁੱਟ ਲਾਸ ਕਰਤੀ ਹੈ ਗੱਡੀ, ਸ਼ੀਸ਼ਾ, ਛੱਤ, ਬੋਨਟ, ਬੰਪਰ ਸਭ ਕੁਝ ਤੋੜਤਾ।
ਨੁਕਸਾਨ ਕਿੰਨਾ ਹੋ ਗਿਆ?